ਮੈਂ ਕਹਿਣਾ ਚਾਹੁੰਦਾ ਜੀ, ਇਹ ਜਿਹੜੀ ਪ੍ਰਾਪਰਟੀ ਹੈ ਸਾਡੀ ਆਪਣੀ ਪ੍ਰਾਪਰਟੀ ਹੈ ਇਹ। ਅਸੀਂ ਇੱਕ ਇੰਚ ਵੀ ਜਗ੍ਹਾ ਫਾਲਤੂ ਨਹੀਂ ਕੱਤੀ। ਮੂਹਰੇ ਸਾਨੂੰ ਜ਼ਰੂਰਤ ਸੀ ਥੋੜ੍ਹੀ ਜਿਹੀ ਹੋਰ, ਜਦ ਕਿ ਇਹ ਦੋ ਹਜ਼ਾਰ ਬਾਰਾਂ ਦਾ ਅਸੀਂ ਨਕਸ਼ਾ ਪਾਸ ਕਰਾਇਆ ਹੋਇਆ। ਅੱਧੀ ਕੁ ਜਗ੍ਹਾ ਦਾ ਪਾ ਨਕਸ਼ਾ ਪਾਸ ਸੀਗਾ ਪਿਛਲੇ ਪਾਸੇ ਦਾ, ਲੇਕਿਨ ਬਣਾਈ ਨਹੀਂ ਸੀ ਹੋਈ। ਹੁਣ ਅਸੀਂ ਉਹ ਸਾਰੀ ਛੱਤ ਲਈ ਸਿਰੇ ਤੱਕ ਜੀ। ਨਹੀਂ ਜੀ, ਆਂਦੀ ਨਹੀਂ, ਜਗ੍ਹਾ ਆਪਣੀ ਹੈ ਜੀ, ਪ੍ਰਾਪਰਟੀ ਆਪਣੀ, ਬਾਹਰ ਤਾਂ ਛੱਤੀ ਨਹੀਂ ਜੀ।
ਚਾਨਾ ਪ੍ਰੋਪਰਟੀ ਡੀਲਰ ਹੈਗਾ, ਅਸੀਂ ਉਹਨਾਂ ਕੋਲ ਪਰਸਨਲੀ ਮੈਂ ਵੀ ਗਿਆ ਸੀਗਾ, ਉਹਨਾਂ ਨੇ ਡਾਕੂਮੈਂਟ ਪੇਸ਼ ਕੀਤੇ ਸੀਗੇ, ਬਟ ਉਹ ਦੋ ਹਜ਼ਾਰ ਬਾਰਾਂ ਦੇ ਡਾਕੂਮੈਂਟ ਸੀਗੇ। ਜਿਹੜਾ ਡਰੇਨ ਹੈਗਾ ਡਰੇਨੇਜ ਵਿਭਾਗ ਦਾ, ਉਹਦੇ ਉੱਪਰ ਉਹਨਾਂ ਨੇ ਕਬਜ਼ਾ ਕਰਨ ਦੀ ਵੀ ਕੋਸ਼ਿਸ਼ ਕੀਤੀ ਹੋਈ ਹੈ। ਉਹਨਾਂ ਨੂੰ ਨੋਟਿਸ ਦੇ ਦਿੱਤਾ ਔਰ ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ। ਅਸੀਂ ਇਮੀਡੀਏਟਲੀ ਉਹਨਾਂ ਦੇ ਉੱਪਰ ਕਾਰਵਾਈ ਇੱਕ ਅੱਧੇ ਦਿਨ ਦੇ ਵਿੱਚ ਵਿੱਚ ਅਸੀਂ ਕਰਾਂਗੇ।
ਦੋਰਾਹਾ ਪ੍ਰਸਾਸਨ ਦੇ ਨੱਕ ਹੇਠ ਹੋ ਰਹੀਆ ਨਜਾ*ਇਜ਼ ਉਸਾਰੀਆਂ, ਪਰ ਅਧਿਕਾਰੀ ਨੇ ਖਾਮੋਸ਼। ਨਗਰ ਕੌਂਸਲ ਦੀ ਹਦੂਦ ਅੰਦਰ ਬਿਨਾਂ ਨਕਸ਼ਾ ਪਾਸ ਕਰਵਾਏ ਪ੍ਰਾਪਰਟੀ ਕਾਰੋਬਾਰੀ ਨੇ ਕੀਤੀ ਉਸਾਰੀ। ਰਸਤਾ ਉਸਾਰੀ ਕੀਤੇ ਗਏ ਮਕਾਨ ਦੇ ਪਿੱਛੇ ਹੈ, ਜਦਕਿ ਸ਼ਹਿਰ ਵਾਲੇ ਪਾਸੇ ਤੋਂ ਰਸਤਾ ਆ ਰਿਹਾ ਹੈ। ਕਾਰੋਬਾਰੀ ਦਾ ਇਹ ਵੀ ਕਹਿਣਾ ਕਿ ਇੰਟਰਲੌਕ ਟਾਇਲ ਉਹਨਾਂ ਵੱਲੋਂ ਲਗਾਈ ਗਈ ਹੈ। ਕਾਰੋਬਾਰੀ ਨੇ ਇਹ ਵੀ ਮੰਨਿਆ ਕਿ ਪਹਿਲਾਂ ਨਕਸ਼ਾ ਪਾਸ ਕਰਾਉਣ ਵੇਲੇ ਇਹ ਜਗ੍ਹਾ ਖਾਲੀ ਸੀ। ਉਕਤ ਮਾਮਲੇ ਸੰਬੰਧੀ ਜਦੋਂ ਨਗਰ ਕੌਂਸਲ ਦੇ ਈਓ ਨਾਲ ਸੰਪਰਕ ਸਾਧਿਆ ਤਾਂ ਉਹਨਾਂ ਨੇ ਕਿਹਾ ਕਿ ਪਹਿਲੇ ਨਕਸ਼ੇ ਵਿੱਚ ਇਹ ਜਗ੍ਹਾ ਖਾਲੀ ਦਰਸਾਈ ਗਈ ਹੈ, ਪਰ ਹੁਣ ਦੁਬਾਰਾ ਉਸਾਰੀ ਕਰਨ ਵਾਲੇ ਨਵੇਂ ਸਿਰੇ ਤੋਂ ਨਕਸ਼ਾ ਪਾਸ ਨਹੀਂ ਕਰਵਾਇਆ ਗਿਆ, ਜੋ ਨਗਰ ਕੌਂਸਲ ਦੇ ਨਿਯਮਾਂ ਦੇ ਉਲਟ ਹੈ ਅਤੇ ਗੈਰ ਕਾਨੂੰਨੀ ਵੀ ਹੈ। ਦਫ਼ਤਰ ਵੱਲੋਂ ਪ੍ਰਾਪਰਟੀ ਦੇ ਮਾਲਕ ਨੂੰ ਨੋਟਿਸ ਭੇਜਿਆ ਗਿਆ, ਜਲਦੀ ਹੀ ਸਖਤ ਐਕਸ਼ਨ ਲਿਆ ਜਾਏਗਾ।
ਸ਼ਹਿਰ ਦੋਰਾਹਾ ਦੇ ਅੰਦਰ ਨਜਾਇਜ਼ ਉਸਾਰੀਆਂ ਦਾ ਜੋ ਰੁਝਾਨ ਹੈ, ਆਏ ਦਿਨ ਵੱਧ ਰਿਹਾ ਹੈ। ਲੋਕਾਂ ਦੇ ਵੱਲੋਂ ਨਜਾਇਜ਼ ਉਸਾਰੀਆਂ ਕੀਤੀਆਂ ਜਾ ਰਹੀਆਂ ਨੇ, ਜਿਸ ਨੂੰ ਲੈ ਕੇ ਨਗਰ ਕੌਂਸਲ ਦੋਰਾਹਾ ਦੇ ਅਧਿਕਾਰੀ ਕੁੰਭਕਰਨ ਨੀਂਦ ਸੌ ਰਹੇ ਨੇ। ਜਾਂ ਤਾਂ ਦਾਲ ਵਿੱਚ ਕੁਝ ਕਾਲਾ ਕਾਲਾ ਤੇ ਜਾਂ ਜਾਣਬੁੱਝ ਕੇ ਅਧਿਕਾਰੀ ਇਸ ਗੱਲ ਨੂੰ ਸੰਜੀਦਗੀ ਨਾਲ ਨਹੀਂ ਲੈ ਰਹੇ ਕਿ ਨਜਾਇਜ਼ ਉਸਾਰੀਆਂ ਕਿਉਂ ਹੋ ਰਹੀਆਂ ਨੇ। ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਦਿਖਾਤਾ ਜਾਵੇ, ਇਸ ਪਾਸੇ ਇੱਕ ਡਰੇਨ ਆ ਰਹੀ ਹੈ ਜੋ ਸ਼ਹਿਰ ਦੋਰਾਹਾ ਤੋਂ ਨਿਕਲਦੀ ਹੈ ਔਰ ਇਹ ਗੁਰਥੜੀ ਪੁਲ ਨੂੰ ਜਾ ਕੇ ਮਿਲਦੀ ਹੈ। ਇਸ ਦੇ ਨਾਲ ਇੱਕ ਰਸਤਾ ਹੈ ਔਰ ਉਸ ਰਸਤੇ ਦੇ ਅੱਗੇ ਜਾ ਕੇ ਪੈਟਰੋਲ ਪੰਪ ਆ ਜਾਂਦਾ ਹੈ ਔਰ ਇਸ ਦੇ ਨਾਲ ਹੀ ਇਹ ਚਾਨਾ ਪ੍ਰਾਪਰਟੀ ਡੀਲਰਾਂ ਦਾ ਇੱਕ ਦਫ਼ਤਰ ਬਣਾਇਆ ਗਿਆ ਹੈ, ਜਿਹਦੇ ਸੰਚਾਲਕ ਚਾਨਾ ਜੀ ਨੇ ਔਰ ਉਹਨਾਂ ਵੱਲੋਂ ਤੁਸੀਂ ਦੇਖ ਸਕਦੇ ਹੋ ਪਿਛਲੇ ਪਾਸੇ ਇੱਕ ਲੈਂਟਰ ਪਾਇਆ ਗਿਆ। ਇਹ ਲੈਂਟਰ ਕੁਝ ਦਿਨਾਂ ਤੋਂ ਚਰਚਾ ਦਾ ਵਿਸ਼ਾ ਬਣਿਆ ਹੋਇਆ ਸੀ, ਜਿਸ ਨੂੰ ਲੈ ਕੇ ਅਧਿਕਾਰੀਆਂ ਨੇ ਦੌਰਾ ਵੀ ਕੀਤਾ ਹੈ, ਪਰੰਤੂ ਹਾਲੇ ਤੱਕ ਕੋਈ ਕਾਰਵਾਈ ਅਮਲ 'ਚ ਨਹੀਂ ਲਿਆਂਦੀ ਗਈ। ਲੋਕਾਂ ਦਾ ਮੰਨਣਾ ਹੈ ਕਿ ਇਹ ਜੋ ਉਸਾਰੀ ਹੈ ਇਹ ਨਜਾਇਜ਼ ਹੈ, ਕਿਉਂਕਿ ਇਹਦੇ ਜੋ ਸੰਚਾ ਮਾਲਕ ਨੇ ਚਾਨਾ ਪ੍ਰਾਪਰਟੀ ਵਾਲੇ, ਉਹਨਾਂ ਖੁਦ ਮੰਨਣਾ ਹੈ ਕਿ ਇਹ ਜੋ ਨਕਸ਼ਾ ਪਹਿਲਾਂ ਪਾਸ ਕਰਾਇਆ ਗਿਆ ਸੀ ਉਹਦੇ ਵਿੱਚ ਇਹ ਜੋ ਜਗ੍ਹਾ ਇਹ ਖੁੱਲ੍ਹੀ ਦਰਖਾਸਤ ਦਰਸਾਈ ਗਈ ਸੀ, ਪਰੰਤੂ ਉਸ ਵੇਲੇ ਇਸ ਦੇ ਉੱਪਰ ਕੋਈ ਕੰਸਟਰਕਸ਼ਨ ਨਹੀਂ ਸੀ ਕੀਤੀ ਗਈ ਔਰ ਖੁੱਲ੍ਹੀ ਜਗ੍ਹਾ ਪਈ ਸੀ ਔਰ ਅੱਜ ਸਮੇਂ ਦੀ ਨਜ਼ਾਕਤ ਦੇਖਦਿਆਂ ਹੋਏ ਉਹਨਾਂ ਨੇ ਇਸ ਜਗ੍ਹਾ ਦੇ ਉੱਪਰ ਕੰਸਟਰਕਸ਼ਨ ਕਰ ਲਈ ਹੈ ਔਰ ਇਹ ਕੰਸਟਰਕਸ਼ਨ ਨਜਾਇਜ਼ ਕਹੀ ਜਾ ਸਕਦੀ ਹੈ, ਕਿਉਂਕਿ ਇਹਨਾਂ ਵੱਲੋਂ ਇਸ ਜਗ੍ਹਾ ਦਾ ਨਕਸ਼ਾ ਪਾਸ ਨਹੀਂ ਕਰਾਇਆ ਗਿਆ, ਜਿਸ ਨੂੰ ਇੱਕ ਤੌਰ ਤੇ ਅਨਲੀਗਲ ਕਿਹਾ ਜਾ ਸਕਦਾ, ਇੱਕ ਨਿਯਮਾਂ ਦੀ ਉਲੰਘਣਾ ਕਹੀ ਜਾ ਸਕਦੀ ਆ, ਨਗਰ ਕੌਂਸਲ ਅਧਿਕਾਰੀਆਂ ਦੀ ਕੁਤਾਹੀ ਕਹੀ ਜਾ ਸਕਦੀ ਹੈ ਕਿ ਅਜਿਹੀ ਜਿਹੀਆਂ ਕੀਮਤੀ ਜਗ੍ਹਾ ਉੱਪਰ ਜਾ ਕੇ ਨਜਾਇਜ਼ ਉਸਾਰੀਆਂ ਹੋ ਜਾਣ ਤਾਂ ਕੌਂਸਲ ਅਧਿਕਾਰੀ ਕਿੱਥੇ ਸੋ ਰਹੇ ਨੇ? ਜਦ ਕਿ ਜਦੋਂ ਉਸਾਰੀ ਹੋ ਰਹੀ ਸੀ ਉਸ ਮੌਕੇ ਦੌਰਾਨ ਹੀ ਇਹ ਜੋ ਟ੍ਰੇਨ ਹੈ, ਡਰੇਨ ਹੈ, ਇਹ ਵੀ ਦਿਖਾ ਦਿੱਤਾ ਜਾਵੇ, ਡਰੇਨ ਦੀ ਪਟਾਈ ਵੀ ਹੋ ਰਹੀ ਸੀ, ਜਿਸ ਜਿਸ ਦੇ ਮੌਕੇ ਤੇ ਅਧਿਕਾਰੀ ਵੀ ਹਾਜ਼ਰ ਸਨ। ਉਹਨਾਂ ਨੇ ਹਾਜ਼ਰ ਹੁੰਦਿਆਂ ਹੋਇਆਂ ਵੀ ਇਸ ਉਸਾਰੀ ਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ। ਜਾਂ ਦਾਲ ਵਿੱਚ ਕੁਝ ਕਾਲਾ ਕਾਲਾ ਜਾਂ ਦਾਲ ਹੀ ਕਾਲੀ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ।
ਮੈਂ ਕਹਿਣਾ ਚਾਹੁੰਦਾ ਜੀ, ਜਿਹੜੀ ਪ੍ਰਾਪਰਟੀ ਹੈ ਸਾਡੀ ਆਪਣੀ ਪ੍ਰਾਪਰਟੀ ਹੈ ਇਹ।
ਜੀ
ਅਸੀਂ ਇੱਕ ਇੰਚ ਵੀ ਜਗ੍ਹਾ ਫਾਲਤੂ ਨਹੀਂ ਦਿੱਤੀ।
ਜੀ
ਮੂਹਰੇ ਸਾਨੂੰ ਜ਼ਰੂਰਤ ਸੀ ਥੋੜ੍ਹੀ ਜਿਹੀ ਹੋਰ, ਜਦ ਕਿ ਇਹ ਦੋ ਹਜ਼ਾਰ ਬਾਰਾਂ ਦਾ ਅਸੀਂ ਨਕਸ਼ਾ ਪਾਸ ਕਰਾਇਆ ਹੋਇਆ ਅਤੇ ਅਸੀਂ ਇਹਦਾ ਟੈਕਸ ਵੀ ਦਿੰਦੇ ਹਾਂ।
ਜੀ
ਅਤੇ ਹੁਣ ਸਾਨੂੰ ਜ਼ਰੂਰਤ ਸੀਗੀ ਕਿਉਂਕਿ ਪਹਿਲਾਂ ਬੰਦ ਪਿਆ ਸੀ ਇਹ ਦਫ਼ਤਰ, ਹੁਣ ਅਸੀਂ ਖੋਲ੍ਹ ਰਹੇ ਹਾਂ ਇਹਨੂੰ, ਇਸ ਕਰਕੇ ਅਸੀਂ ਛੱਤ ਲਿਆ ਜਿਹੜੀ ਜਗ੍ਹਾ ਖਾਲੀ ਸੀਗੀ ਥੋੜ੍ਹੀ ਜਿਹੀ।
ਜੀ। ਸਰ, ਜਗ੍ਹਾ ਕਿੰਨੀ ਹੈ ਕੋਲ ਇਹ?
ਸੌ ਗਜ ਜੀ।
ਸੌ ਗਜ ਜਗ੍ਹਾ ਇਹ, ਤੇ ਇਹ ਪਹਿਲਾਂ ਜਗ੍ਹਾ ਪਹਿਲਾਂ ਜੇ ਜਗ੍ਹਾ ਛੱਤੀ ਹੈ, ਪਹਿਲਾਂ ਖਾਲੀ ਪਹਿਲਾਂ ਪਈ ਸੀ ਇਹ?
ਹਾਂਜੀ ਹਾਂਜੀ, ਇੰਨੀ ਕੁ ਜਗ੍ਹਾ ਖਾਲੀ ਸੀਗੀ। ਹਾਂਜੀ, ਕਿਉਂਕਿ ਇਹਦੇ ਨਾਲ ਪਾਣੀ ਚੱਲਦਾ ਸੀ ਪਹਿਲਾਂ, ਇਸ ਕਰਕੇ ਉਹ ਛੱਡੀ ਗਈ।
ਠੀਕ ਹੈ। ਇਹ ਕੀ ਤੁਸੀਂ ਨਕਸ਼ਾ ਪਾਸ ਕਰਾਇਆ ਇਹਦਾ?
ਹਾਂਜੀ, ਕਰਾਇਆ ਹੋਇਆ ਸਰ।
ਉਹਨੂੰ ਨਕਸ਼ਾ ਪਾਸ ਹੈ ਜੀ?
ਹਾਂਜੀ ਹਾਂਜੀ, ਨਕਸ਼ਾ ਪਾਸ ਹੈ ਜੀ ਪਹਿਲਾਂ।
ਨਕਸ਼ਾ ਪਾਸ ਹੈ ਇਹਦਾ? ਜੋ ਕੰਸਟਰਕਸ਼ਨ ਕੀਤੀ ਆ, ਅਧਿਕਾਰੀਆਂ ਦਾ ਕਹਿਣਾ ਕਿ ਨਕਸ਼ਾ ਦਾ ਪਾਸ ਨਹੀਂ ਹੈ।
ਇਹ ਜਗ੍ਹਾ ਉੱਪਰ ਛੱਡੀ ਹੋਈ ਸੀਗੀ, ਇੰਨਾ ਕੁ ਅਸੀਂ ਛੱਤ ਲਿਆ ਜੀ।
ਇਹ ਤੁਹਾਡੀ ਪਹਿਲਾਂ ਜਗ੍ਹਾ ਓਪਨ ਛੱਡੀ ਸੀਗੀ, ਬਟ ਤੁਸੀਂ ਨਕਸ਼ਾ ਪਾਸ ਕਰਨ ਤੋਂ ਬਿਨਾਂ ਹੀ ਇਹ ਛੱਤੀ ਹੈ
ਹਾਂਜੀ, ਇਹ ਅੱਧੀ ਕੁ ਜਗ੍ਹਾ ਪਾ ਨਕਸ਼ਾ ਪਾਸ ਸੀਗਾ ਪਿਛਲੇ ਪਾਸੇ ਦਾ, ਲੇਕਿਨ ਬਣਾਈ ਨਹੀਂ ਸੀ ਹੋਈ।
ਜੀ। ਜੀ,
ਹੁਣ ਅਸੀਂ ਉਹ ਸਾਰੀ ਛੱਤ ਲਈ ਸਿਰੇ ਤੱਕ ਜੀ।
ਬਲਕਿ ਨਕਸ਼ਾ ਪਾਸ ਕਰਨ ਤੋਂ ਬਿਨਾਂ ਛੱਤੀ ਹੈ, ਤੇ ਫਿਰ ਇਹ ਫਿਰ ਅਨਲੀਗਲ ਕਹੀ ਜਾ ਸਕਦੀ ਹੈ।
ਹਾਂਜੀ ਹਾਂਜੀ, ਉਹ ਛੱਤੀ ਹੈ ਜੀ ਉਹ।
ਫਿਰ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ ਜੀ, ਆਂਦੀ ਨਹੀਂ, ਜਗ੍ਹਾ ਆਪਣੀ ਹੈ ਜੀ, ਪ੍ਰਾਪਰਟੀ ਆਪਣੀ ਹੈ, ਬਾਹਰ ਤਾਂ ਛੱਤੀ ਨਹੀਂ ਜੀ।
ਜਗ੍ਹਾ ਤੋਂ ਜਗ੍ਹਾ ਤੁਹਾਡੀ ਬਿਲਕੁਲ ਇਹ ਮਨਜ਼ੂਰ ਹੈ, ਪਰ ਜਿਹੜੀ ਕਾਨੂੰਨ ਕਹਿੰਦਾ ਨਗਰ ਪਾਲਿਕਾ ਦਾ ਕਿ ਤੁਸੀਂ ਜਿਹੜੀ ਜਗ੍ਹਾ ਕਵਰ ਕਰਨੀ ਆ ਤਾਂ ਕੌਂਸਲ ਤੋਂ ਪਰਮਿਸ਼ਨ ਲੈ ਕੇ ਨਕਸ਼ਾ ਪਾਸ ਕਰਾ ਕੇ ਛੱਤਣੀ ਹੈ, ਪਰ ਤੁਸੀਂ ਨਕਸ਼ਾ ਪਾਸ ਨਹੀਂ ਕਰਾਇਆ ਜਗ੍ਹਾ ਦਾ
ਹਾਂਜੀ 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 ਜੀ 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 ਅਸੀਂ ਸੋਚਿਆ ਵੀ ਸਾਰਾ ਨਕਸ਼ਾ ਪਾਸ ਹੋਇਆ ਜੀ ਪਹਿਲਾਂ ਸਾਰੀ ਜਗ੍ਹਾ ਦਾ, ਕਿਉਂਕਿ ਜਿਹੜਾ ਨਵਾਂ ਰੂਲ ਸੀ ਸਾਨੂੰ ਉਹਦਾ ਵੀ ਸੀਗਾ ਵੀ ਚਲੋ ਇਹਦਾ ਕੋਈ ਹੈ ਤਾਂ ਨਹੀਂ, ਤਾਂ ਲੈਂਟਰ ਪਾਉਣਾ ਸੀਗਾ ਜੀ ਬਰਾਂਡਾ।
ਜੀ। ਫਿਰ ਹੁਣ ਜੇ ਸਰ ਜੇ ਸਰਕਾਰ ਕਹੂ ਢਾਉਣ ਵਾਸਤੇ ਕੀ ਫਿਰ ਕੀ ਕਹੋਗੇ
ਨਹੀਂ ਜੀ, ਉਹ ਫਿਰ ਜਿਹੜਾ ਪਾਉਣਗੇ ਜੀ ਫਾਈਨ ਅਸੀਂ ਦੇ ਦਾਂਗੇ ਜੀ, ਅਸੀਂ ਦੇਣ ਨੂੰ ਤਿਆਰ ਹਾਂ ਜੀ, ਕੋਈ ਗੱਲ ਨਹੀਂ, ਕੋਈ ਫਾਈਨ ਹੋਵੇ ਜੀ ਇਹਦਾ।
ਜੀ?
ਹਾਂਜੀ।
ਅਸੀਂ ਦੇਖੋ ਜੀ, ਸ਼ਹਿਰ ਦੇ ਵਿੱਚ ਜਿੰਨੀਆਂ ਵੀ ਨਜਾਇਜ਼ ਉਸਾਰੀਆਂ ਹੋ ਰਹੀਆਂ ਹੈਗੀਆਂ, ਉਹਦਾ ਗੌਰਮੈਂਟ ਵੱਲੋਂ ਬੜਾ ਸਟ੍ਰਿਕਟ ਟੋਲ ਲਿਆ ਜਾ ਰਿਹਾ, because ਇਹ ਸਟੇਟ ਗੌਰਮੈਂਟ ਨੂੰ ਜਾਂ ਸਟੇਟ ਐਕਸਚੈਕਰ ਨੂੰ ਬੜਾ ਲੋਸ ਹੁੰਦਾ ਇਸ ਚੀਜ਼ ਦਾ, ਮਤਲਬ ਫਾਈਨੈਂਸ਼ੀਅਲ ਲੋਸ ਹੁੰਦਾ। ਤੋ ਅਸੀਂ ਕੀ ਕਰ ਰਹੇ ਹਾਂ, ਜਿਹੜਾ ਚਾਨਾ ਪ੍ਰੋਪਰਟੀ ਡੀਲਰ ਹੈਗਾ, ਅਸੀਂ ਉਹਨਾਂ ਕੋਲ ਪਰਸਨਲੀ ਮੈਂ ਵੀ ਗਿਆ ਸੀਗਾ, ਉਹਨਾਂ ਦਾ ਡਾਕੂਮੈਂਟਸ ਚੈੱਕ ਕੀਤੇ ਸੀ, ਉਹਨਾਂ ਨੇ ਡਾਕੂਮੈਂਟ ਪੇਸ਼ ਕੀਤੇ ਸੀਗੇ, ਬਟ ਉਹ ਦੋ ਹਜ਼ਾਰ ਬਾਰਾਂ ਦੇ ਡਾਕੂਮੈਂਟ ਸੀਗੇ ਔਰ as per building by laws ਤੁਹਾਨੂੰ ਦੋ ਸਾਲ ਦੇ ਵਿੱਚ ਵਿੱਚ ਜਿਹੜੀ ਹੈ ਆਪਣੀ ਬਿਲਡਿੰਗ ਪੂਰੀ ਕਰਨੀ ਹੁੰਦੀ ਹੈ, and if you don't do it, it means ਤੁਹਾਡਾ ਜਿਹੜਾ ਹੈਗਾ ਉਹ ਨਕਸ਼ਾ ਜਿਹੜਾ ਨਲ ਐਂਡ ਵਾਇਡ ਹੋ ਜਾਂਦਾ, ਤੁਹਾਨੂੰ ਦੁਬਾਰਾ ਅਪਰੂਵਲ ਲੈਣੀ ਪੈਂਦੀ ਹੈ। ਸਿਮਿਲਰਲੀ ਇਸ ਕੇਸ ਦੇ ਵਿੱਚ ਵੀ ਉਹ ਬੰਦੇ ਜਿਹੜੇ ਹੈਗੇ ਆ, ਉਹਨਾਂ ਨੇ ਜਿਹੜਾ ਡਰੇਨ ਹੈਗਾ ਡਰੇਨੇਜ ਵਿਭਾਗ ਦਾ, ਉਹਦੇ ਉੱਪਰ ਉਹਨਾਂ ਨੇ ਕਬਜ਼ਾ ਕਰਨ ਦੀ ਵੀ ਕੋਸ਼ਿਸ਼ ਕੀਤੀ ਹੋਈ ਹੈ। ਉਹਨਾਂ ਨੂੰ ਨੋਟਿਸ ਦੇ ਦਿੱਤਾ ਔਰ ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ। ਅਸੀਂ ਇਮੀਡੀਏਟਲੀ ਉਹਨਾਂ ਦੇ ਉੱਪਰ ਕਾਰਵਾਈ ਇੱਕ ਅੱਧੇ ਦਿਨ ਦੇ ਵਿੱਚ ਵਿੱਚ ਅਸੀਂ ਕਰਾਂਗੇ ਐਂਡ ਡਰੇਨੇਜ ਡਿਪਾਰਟਮੈਂਟ ਨੂੰ ਵੀ ਮੇਰੀ ਰਿਕੁਐਸਟ ਹੈਗੀ ਹੈ ਵੀ ਉਹ ਵੀ ਇਸ ਦੇ ਉੱਪਰ ਜਿਹੜੀ ਕਾਰਵਾਈ ਕਰਨ, ਜਿਹੜੀਆਂ ਹੋਰ ਵੀ ਕੋਈ ਇਹਦੇ ਉੱਪਰ ਡਰੇਨੇਜ ਦੇ ਉੱਪਰ ਉਸਾਰੀਆਂ ਹੋ ਰਹੀਆਂ ਨਜਾਇਜ਼, ਉਹਨੂੰ ਉਹਦਾ ਟੇਕ ਕੇਅਰ ਕੀਤਾ ਜਾਵੇ।
ਸਰ, ਇਹ 'ਚ ਫਾਈਨ ਕਰਨ ਦੀ ਪ੍ਰੋਵੀਜ਼ਨ ਹੈ ਜਾਂ ਉਹਨੂੰ ਉਸ ਢਾਉਣ ਵਾਸਤੇ ਪ੍ਰੋਵੀਜ਼ਨ ਹੈ?
ਨਹੀਂ, ਕੋਈ ਪ੍ਰੋਵੀਜ਼ਨ ਫਾਈਨ ਦੀ ਕੋਈ ਪ੍ਰੋਵੀਜ਼ਨ ਨਹੀਂ ਹੈਗੀ, ਕਿਉਂਕਿ ਆਲਰੇਡੀ ਉਹਨਾਂ ਨੇ ਕਬਜ਼ਾ ਕੀਤਾ ਹੋਇਆ, ਅਸੀਂ ਉਹਦੇ ਉੱਪਰ ਕੀ ਫਾਈਨ ਕਰ ਸਕਦੇ ਹੈਗੇ ਹਾਂ। ਇਹ ਤਾਂ ਹੁੰਦੀ ਕੋਈ ਥੋੜ੍ਹੀ ਬਹੁਤੀ ਵਾਇਲੇਸ਼ਨ ਹੈਗੀ ਹੈ, ਕੋਈ ਕਿਸੇ ਨੇ ਬਣਾ ਲਿਆ, ਕੋਈ ਜ਼ਰੂਰੀ ਹੈਗਾ ਲੈਟਸ ਸੇ ਕੋਈ, ਉਹ ਅਸੀਂ ਕਰ ਸਕਦੇ ਹਾਂ। ਜਿਹੜਾ ਅਫੋਰਡੇਬਲ ਵਾਇਲੇਸ਼ਨ ਜਿਹੜੀ ਹੁੰਦੀ ਹੈ, ਉਹ ਮੰਨੀ ਜਾ ਸਕਦੀ ਹੁੰਦੀ ਸਰਕਾਰ ਦੀ ਪ੍ਰਵਾਨਗੀ ਲੈ ਕੇ, ਬਟ this is not, ਉਹਦੇ ਵਿੱਚ ਨਹੀਂ ਆਉਂਦਾ। ਇਸ ਕਰਕੇ ਜਿਹੜਾ ਹੈਗਾ ਇਹਨੂੰ ਅਸੀਂ ਤੁਰੰਤ ਪ੍ਰਭਾਵ ਨਾਲ ਜਿਹੜੀ ਵਾਇਲੇਸ਼ਨ ਹੈਗੀ, ਉਹਨੂੰ ਅਸੀਂ ਡਿਸਮੈਂਟਲਿੰਗ ਦਾ ਪ੍ਰੋਸੈਸ ਆਰੰਭਣ ਜਾ ਰਹੇ ਹਾਂ।